ਮੰਗਲ ਹੋਣ ਵਾਲਾ ਹੈ ਵਕਰੀ, ਉਲਟੀ ਚਾਲ ਦੇਵੇਗੀ ਲਾਭ। ਮੇਸ਼ ਸਮੇਤ ਇਹਨਾਂ ਤਿੰਨ ਰਾਸ਼ੀਆਂ ਦੇ ਲੋਕਾਂ ਨੂੰ ਮਿਲੇਗਾ ਅੰਨ੍ਹਾ ਪੈਸਾ। ਮੰਗਲ ਗ੍ਰਹਿ ਪਰਤਣ ਜਾ ਰਿਹਾ ਹੈ ਅਤੇ ਇਹ ਸਾਰੀਆਂ 12 ਰਾਸ਼ੀਆਂ ਨੂੰ ਪ੍ਰਭਾਵਿਤ ਕਰਨ ਜਾ ਰਿਹਾ ਹੈ। ਪਰ ਜੋਤਸ਼ੀਆਂ ਅਨੁਸਾਰ ਤਿੰਨ ਰਾਸ਼ੀਆਂ ਨੂੰ ਧਨ ਲਾਭ ਹੋਣ ਵਾਲਾ ਹੈ। ਹਿੰਦੂ ਧਰਮ ਵਿੱਚ ਜੋਤਿਸ਼ ਦਾ ਬਹੁਤ ਮਹੱਤਵ ਹੈ। ਇੱਥੋਂ ਅਸੀਂ ਕੁੰਡਲੀ ਤੋਂ ਭਵਿੱਖ ਦੀਆਂ ਘਟਨਾਵਾਂ ਬਾਰੇ ਜਾਣਕਾਰੀ ਪ੍ਰਾਪਤ ਕਰ ਸਕਦੇ ਹਾਂ। ਗ੍ਰਹਿਾਂ ਦੀ ਸਥਿਤੀ ਕੀ ਹੈ, ਕਿਸ ਰਾਸ਼ੀ ਵਿੱਚ ਗ੍ਰਹਿ ਬਦਲਣ ਜਾ ਰਹੇ ਹਨ ਅਤੇ ਉਹ ਕਿਹੜੀ ਚਾਲ ਕਰਨ ਜਾ ਰਹੇ ਹਨ, ਇਹ ਸਭ ਸਾਨੂੰ ਵੈਦਿਕ ਜੋਤਿਸ਼ ਵਿੱਚ ਮਿਲਦਾ ਹੈ। ਇਹ ਮੰਨਿਆ ਜਾਂਦਾ ਹੈ ਕਿ ਗ੍ਰਹਿਆਂ ਦੀ ਗਤੀ ਦਾ ਸਾਡੇ ਜੀਵਨ ਤੇ ਵੱਡਾ ਪ੍ਰਭਾਵ ਪੈਂਦਾ ਹੈ। ਜੋਤਿਸ਼ ਅਨੁਸਾਰ ਬੁੱਧ ਅਤੇ ਸ਼ਨੀ ਗ੍ਰਹਿ ਪਿਛਾਖੜੀ ਅਵਸਥਾ ਵਿੱਚ ਹਨ, ਜਦੋਂ ਕਿ ਸਾਲ 2024 ਵਿੱਚ ਸ਼ਨੀ, ਬੁੱਧ, ਜੁਪੀਟਰ ਅਤੇ ਮੰਗਲ ਸਮੇਤ ਚਾਰ ਗ੍ਰਹਿ ਪਿਛਾਂਹ ਵੱਲ ਵਧਣਗੇ। ਦ੍ਰਿਕ ਪੰਚਾਂਗ ਦੇ ਅਨੁਸਾਰ ਗ੍ਰਹਿਆਂ ਦਾ ਸੈਨਾਪਤੀ ਮੰਗਲ 7 ਦਸੰਬਰ 2024 ਨੂੰ ਸਵੇਰੇ 5:01 ਤੇ ਪਿਛਾਖੜੀ ਹੋਵੇਗਾ ਅਤੇ 24 ਫਰਵਰੀ 2025 ਨੂੰ ਸਵੇਰੇ 7:27 ਤੇ ਪਿਛਾਖੜੀ ਸਥਿਤੀ ਵਿੱਚ ਰਹੇਗਾ। ਮੰਗਲ ਗ੍ਰਹਿਣ ਹੋਣ ਕਾਰਨ ਤਿੰਨ ਰਾਸ਼ੀਆਂ ਨੂੰ ਬਹੁਤ ਲਾਭ ਹੋਣ ਵਾਲਾ ਹੈ। ਆਓ ਜਾਣਦੇ ਹਾਂ ਇਸ ਬਾਰੇ। ਪਰ ਉਸ ਤੋਂ ਪਹਿਲਾਂ ਜੇਕਰ ਤੁਹਾਨੂੰ ਸਾਡੀਆਂ ਵੀਡੀਓ ਪਸੰਦ ਆਉਂਦੀਆਂ ਹਨ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਨਾਲ ਹੀ ਬੈਲ ਨੂੰ ਵੀ ਜ਼ਰੂਰ ਦਬਾਓ ਤਾਂ ਜੋ ਸਾਡੇ ਵੀਡੀਓ ਅਪਲੋਡ ਕਰਦਿਆਂ ਸਾਰ ਹੀ ਤੁਹਾਨੂੰ ਵੀਡੀਓ ਦਾ ਮੈਸੇਜ ਮਿਲ ਜਾਵੇ। ਤੇ ਜੇ ਵੀਡੀਓ ਪਸੰਦ ਆਵੇ ਤਾਂ ਇੱਕ ਲਾਈਕ ਜ਼ਰੂਰ ਕਰ ਦੇਣਾ ਅਤੇ ਕਮੈਂਟਾਂ ਵਿੱਚ ਆਪਣੇ ਸੁਝਾਅ ਦੇਣਾ ਨਾ ਭੁੱਲਣਾ। ਨੰਬਰ 1, ਮੇਸ਼। ਮੰਗਲ ਦੀ ਪਿਛਾਖੜੀ ਗਤੀ ਤੁਹਾਡੇ ਲਈ ਲਾਭਕਾਰੀ ਹੋਣ ਵਾਲੀ ਹੈ। ਇਸ ਸਮੇਂ ਦੌਰਾਨ ਤੁਹਾਨੂੰ ਜ਼ਮੀਨ ਅਤੇ ਵਾਹਨ ਦਾ ਆਨੰਦ ਮਿਲੇਗਾ। ਜੇਕਰ ਤੁਸੀਂ ਨੌਕਰੀ ਕਰਦੇ ਹੋ ਤਾਂ ਤੁਹਾਨੂੰ ਤਰੱਕੀ ਜਾਂ ਮੁਲਾਂਕਣ ਮਿਲ ਸਕਦਾ ਹੈ। ਜ਼ਮੀਨ ਜਾਇਦਾਦ ਨੂੰ ਲੈ ਕੇ ਜੇਕਰ ਤੁਹਾਡਾ ਕੋਈ ਵਿਵਾਦ ਹੈ ਤਾਂ ਤੁਹਾਨੂੰ ਇਸ ਸਮੱਸਿਆ ਤੋਂ ਵੀ ਰਾਹਤ ਮਿਲਣ ਵਾਲੀ ਹੈ। ਨੰਬਰ 2, ਕਰਕ। ਇਸ ਰਾਸ਼ੀ ਦੇ ਲੋਕਾਂ ਲਈ ਵੀ ਮੰਗਲ ਦੀ ਪਿਛਾਖੜੀ ਗਤੀ ਲਾਭਕਾਰੀ ਹੋਣ ਵਾਲੀ ਹੈ। ਇਸ ਸਮੇਂ ਦੌਰਾਨ ਤੁਹਾਨੂੰ ਹਿੰਮਤ ਮਿਲੇਗੀ, ਤੁਹਾਡੇ ਵਿਆਹੁਤਾ ਜੀਵਨ ਵਿੱਚ ਖੁਸ਼ੀ ਦਾ ਮਾਹੌਲ ਰਹੇਗਾ ਅਤੇ ਤੁਹਾਨੂੰ ਆਪਣੇ ਕਰੀਅਰ ਵਿੱਚ ਕੋਈ ਵੱਡੀ ਸਫਲਤਾ ਵੀ ਮਿਲ ਸਕਦੀ ਹੈ। ਇਸ ਤੋਂ ਇਲਾਵਾ ਜੇਕਰ ਤੁਸੀਂ ਲੰਬੇ ਸਮੇਂ ਤੋਂ ਸਿਹਤ ਸੰਬੰਧੀ ਸਮੱਸਿਆਵਾਂ ਨਾਲ ਜੂਝ ਰਹੇ ਹੋ ਤਾਂ ਤੁਹਾਨੂੰ ਇਹਨਾਂ ਤੋਂ ਵੀ ਰਾਹਤ ਮਿਲੇਗੀ। ਨੰਬਰ 3, ਕੰਨਿਆ। ਮੰਗਲ ਦੀ ਉਲਟੀ ਗਤੀ ਇਸ ਰਾਸ਼ੀ ਦੇ ਲੋਕਾਂ ਲਈ ਖੁਸ਼ਕਿਸਮਤ ਰਹਿਣ ਵਾਲੀ ਹੈ। ਇਸ ਸਮੇਂ ਦੌਰਾਨ ਤੁਹਾਨੂੰ ਆਰਥਿਕ ਪਰੇਸ਼ਾਨੀਆਂ ਤੋਂ ਰਾਹਤ ਮਿਲੇਗੀ। ਤੁਹਾਡੇ ਲਈ ਆਮਦਨ ਦੇ ਨਵੇਂ ਸਰੋਤ ਪੈਦਾ ਹੋਣਗੇ ਅਤੇ ਜੇਕਰ ਤੁਸੀਂ ਪਹਿਲਾਂ ਕਦੇ ਨਿਵੇਸ਼ ਕੀਤਾ ਹੈ ਤਾਂ ਇਸ ਸਮੇਂ ਦੌਰਾਨ ਤੁਹਾਨੂੰ ਪੁਰਾਣੇ ਨਿਵੇਸ਼ਾਂ ਤੋਂ ਬਹੁਤ ਜ਼ਿਆਦਾ ਲਾਭ ਮਿਲਣ ਵਾਲਾ ਹੈ। ਤੁਹਾਨੂੰ ਕੋਈ ਚੰਗੀ ਖਬਰ ਵੀ ਮਿਲ ਸਕਦੀ ਹੈ। ਸਾਡੀ ਆਉਣ ਵਾਲੀ ਵੀਡੀਓ ਨੂੰ ਦੇਖਣ ਲਈ ਮਾਂ ਲక్ష్ਮੀ ਦੇ ਸੱਚੇ ਭਗਤ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ ਜੀ।